ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਦੇ ਵਿੱਚ ਇੱਕ ਬਹੁਤ ਭਿਆਨਕ ਹਾਦਸਾ ਵਾਪਰਿਆ ਹੈ। ਉਨੱਤੀ ਸ਼ਰਧਾਲੂਆਂ ਦੇ ਨਾਲ ਭਰੀ ਹੋਈ ਪਿਕਅਪ ਗੱਡੀ ਜਿਹੜੀ ਹੈ ਉਹ ਖੱਡ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਚਾਰ ਲੋਕਾਂ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ ਤੇ ਪੰਦਰਾਂ ਬੱਚਿਆਂ ਸਣੇ ਤੇਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਮੋਗਾ ਦੇ ਪਿੰਡ ਨਿਹਾਲ ਸਿੰਘ ਵਾਲਾ ਦੇ ਰਹਿਣ ਵਾਲੇ ਇਹ ਸ਼ਰਧਾਲੂ ਦੱਸੇ ਜਾ ਰਹੇ ਸੀ, ਜਿਹੜੇ ਚਮੁੰਡਾ ਦੇਵੀ ਦਰਸ਼ਨ ਕਰਨ ਦੇ ਵਾਸਤੇ ਜਾ ਰਹੇ ਸੀ। ਕਾਂਗੜਾ ਤੋਂ ਜਦੋਂ ਵਾਪਸ ਆ ਰਹੇ ਸੀ ਪੰਜਾਬ ਨੂੰ, ਤਾਂ ਕਾਂਗੜਾ ਦੇ ਆਸ-ਪਾਸ ਇਹਨਾਂ ਦਾ ਭਿਆਨਕ ਹਾਦਸਾ ਵਾਪਰ ਗਿਆ। ਪਿਕਅਪ ਕਾਰ ਜਿਹੜੀ ਹੈ ਉਹ ਬੇਕਾਬੂ ਹੋ ਕੇ ਖੱਡ 'ਚ ਡਿੱਗ ਜਾਂਦੀ ਹੈ। ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਉਨੱਤੀ ਦੇ ਕਰੀਬ ਸ਼ਰਧਾਲੂ ਸੀ ਇਸ ਪਿਕਅਪ ਕਾਰ ਦੇ ਵਿੱਚ ਸਵਾਰ, ਜਿਨ੍ਹਾਂ ਦੇ ਵਿੱਚ ਬੱਚੇ, ਮਹਿਲਾਵਾਂ ਤੇ ਮਰਦ ਸ਼ਾਮਿਲ ਸੀਗੇ। ਚਾਰ ਲੋਕਾਂ ਦੀ ਤਾਂ ਮੌਕੇ ਤੇ ਦੱਸਿਆ ਜਾ ਰਿਹਾ ਕਿ ਮੌਤ ਹੋ ਚੁੱਕੀ ਹੈ, ਜਦਕਿ ਪੰਦਰਾਂ ਬੱਚਿਆਂ ਸਣੇ ਤੇਈ ਲੋਕ ਕੁੱਲ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਹਾਦਸਾ ਬਹੁਤ ਭਿਆਨਕ ਵਾਪਰਿਆ ਸੀ। ਕਈ ਫੁੱਟ ਡੂੰਘੀ ਖੱਡ ਦੇ ਵਿੱਚ ਪਿਕਅਪ ਕਾਰ ਜਿਹੜੀ ਹੈ ਉਹ ਡਿੱਗ ਜਾਂਦੀ ਹੈ। ਹਾਲਾਂਕਿ ਜਿਹੜੇ ਰਾਹਗੀਰ ਸੀ ਉਹਨਾਂ ਦੇ ਵੱਲੋਂ ਰੈਸਕਿਊ ਜ਼ਰੂਰ ਕੀਤਾ ਗਿਆ। ਗੱਡੀ ਦੇ ਵਿੱਚੋਂ ਜਿਹੜੇ ਸ਼ਰਧਾਲੂ ਸੀ, ਜਿਹੜੇ ਮੱਥਾ ਟੇਕਣ ਗਏ ਸੀ ਚਮੁੰਡਾ ਦੇਵੀ ਔਰ ਵਾਪਸ ਆ ਰਹੇ ਸੀ, ਕਾਂਗੜਾ ਦੇ ਕੋਲ ਆਣ ਕੇ ਇਹ ਹਾਦਸਾ ਵਾਪਰ ਗਿਆ। ਤਾਂ ਜਦੋਂ ਇਹ ਹਾਦਸਾ ਹੋਇਆ, ਜਦੋਂ ਲੋਕਾਂ ਨੂੰ ਇਹ ਖੜਾਕ ਸੁਣਿਆ, ਆਵਾਜ਼ ਆਈ ਕਿ ਜਿਵੇਂ ਕੋਈ ਧਮਾਕਾ ਹੋ ਗਿਆ ਹੋਵੇ, ਵਿਸਫੋਟ ਹੋ ਗਿਆ ਹੋਵੇ, ਕਿਉਂਕਿ ਖੱਡ ਜਿਹੜੀ ਹੈ ਉਹ ਬਹੁਤ ਡੂੰਘੀ ਸੀ। ਜਦੋਂ ਪਿਕਅਪ ਕਾਰ ਗੱਡੀ ਜਿਹੜੀ ਹੈ ਉਹ ਉੱਪਰੋਂ ਹੇਠਾਂ ਖੱਡ ਦੇ ਵਿੱਚ ਡਿੱਗੀ ਤਾਂ ਆਵਾਜ਼ ਬਹੁਤ ਜ਼ਿਆਦਾ ਹੋਈ, ਜਿਵੇਂ ਕੋਈ ਧਮਾਕਾ ਹੋ ਗਿਆ ਹੋਵੇ। ਫਿਰ ਜਿਹੜੇ ਰਾਹਗੀਰ ਸੀ ਜਾਂ ਜਿਹੜੇ ਆਸ-ਪਾਸ ਦੇ ਲੋਕ ਸੀ ਉਹਨਾਂ ਨੇ ਜਾ ਕੇ ਮਦਦ ਕੀਤੀ। ਜਿਹੜੇ ਸ਼ਰਧਾਲੂ ਸਵਾਰ ਸੀ ਉਹਨਾਂ ਨੂੰ ਬਾਹਰ ਕੱਢਿਆ ਗਿਆ ਔਰ ਜਿਹੜੇ ਲੋਕ ਮਰ ਚੁੱਕੇ ਸੀ ਉਹਨਾਂ ਨੂੰ ਵੀ ਬਾਹਰ ਕੱਢਿਆ ਗਿਆ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਪਿਕਅਪ ਗੱਡੀ ਜਿਹੜੀ ਹੈ ਉਹ ਚਕਨਾਚੂਰ ਹੋਈ ਹੈ, ਕਿਉਂਕਿ ਹਾਦਸਾ ਬਹੁਤ ਭਿਆਨਕ ਸੀਗਾ। ਖੱਡ ਦੇ ਵਿੱਚ ਡਿੱਗਣ ਕਰਕੇ ਇਹ ਘਟਨਾ ਵਾਪਰ ਗਈ। ਮੋਗਾ ਦੇ ਨਿਹਾਲ ਸਿੰਘ ਵਾਲਾ ਦੇ ਸ਼ਰਧਾਲੂ ਸਾਰੇ ਰਹਿਣ ਵਾਲੇ ਦੱਸੇ ਜਾ ਰਹੇ ਸੀ, ਜਿਨ੍ਹਾਂ ਨੇ ਇਹ ਪਿਕਅਪ ਜਿਹੜੀ ਉਹ ਗੱਡੀ ਕਿਰਾਏ ਤੇ ਕੀਤੀ ਔਰ ਦੱਸਿਆ ਜਾ ਰਿਹਾ ਹੈ ਕਿ ਇਹ ਸਾਰੇ ਜਾਣੇ ਚਮੁੰਡਾ ਦੇਵੀ ਦੇ ਦਰਸ਼ਨ ਕਰਕੇ ਤੇ ਵਾਪਸ ਕਾਂਗੜੇ ਥਾਣੀ ਵਾਪਸ ਆ ਰਹੇ ਸੀਗੇ ਔਰ ਕਾਂਗੜੇ ਦੇ ਕੋਲ ਇਹਨਾਂ ਦੀ ਜਿਹੜੀ ਗੱਡੀ ਹੈ, ਪਿਕਅਪ ਗੱਡੀ, ਉਹਦਾ ਐਕਸੀਡੈਂਟ ਹੋ ਗਿਆ, ਖੱਡ ਦੇ ਵਿੱਚ ਜਾ ਡਿੱਗੀ ਹੈ। ਹਾਲਾਂਕਿ ਕਾਰਨ ਕੀ ਹੋਇਆ, ਨੀਂਦ ਆ ਗਈ ਜਾਂ ਬ੍ਰੇਕ ਫੇਲ ਹੋ ਗਈ ਜਾਂ ਹੋਰ ਕੋਈ ਵਜ੍ਹਾ ਦਾ ਅਜੇ ਸਾਹਮਣੇ ਨਹੀਂ ਆਈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ ਪਤਾ ਲੱਗ ਪਾਇਆ ਕਿ ਬੇਕਾਬੂ ਹੋ ਕੇ ਖੱਡ ਦੇ ਵਿੱਚ ਜਾ ਡਿੱਗੀ ਹੈ ਔਰ ਜਿਸ ਤੋਂ ਬਾਅਦ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ। ਬਾਕੀ ਸਾਰੇ ਸ਼ਰਧਾਲੂਆਂ ਨੂੰ ਰੈਸਕਿਊ ਕਰਕੇ ਕਾਂਗੜਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਔਰ ਜਿਹੜੇ ਮ੍ਰਿਤਕ ਨੇ ਉਹਨਾਂ ਨੂੰ ਵੀ ਰੈਸਕਿਊ ਕਰ ਲਿਆ ਗਿਆ ਹੈ। ਤਸਵੀਰਾਂ ਦਿਖਾ ਰਹੇ ਹਾਂ, ਜਦੋਂ ਭਿਆਨਕ ਐਕਸੀਡੈਂਟ ਵਾਪਰਿਆ ਤਾਂ ਉਸ ਸਮੇਂ ਦੇ ਇਹ ਹਾਲਾਤ ਸੀ। ਗੱਡੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਹੁਤ ਭਿਆਨਕ ਇਹ ਹਾਦਸਾ ਜਿਹੜਾ ਆ ਉਹ ਕਾਂਗੜਾ ਦੇ ਵਿੱਚ ਅੱਜ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਵਾਪਰਿਆ।